ਨਹੀਂ, ਆਪਾਂ ਦੇਣੀ ਨਹੀਂ ਬੱਕਰੀ, ਰਹਿਣ ਦੇ।
ਓਏ ਛੱਡ ਦੇ ਰੁਪਏ। ਕਲੇਸ਼ ਕੀ ਬੱਕਰੀ? ਆ ਕਲੇਸ਼ ਕਿਉਂ ਕਰਨਾ?
ਨਹੀਂ, ਹਾਂ, ਰਹਿਣ ਦੇ, ਰਹਿਣ ਦੇ, ਕਲੇਸ਼ ਵਾਲੀ ਰਹਿਣ ਦੇ, ਕਲੇਸ਼ ਵਾਲੀ।
ਰੱਖ ਮੈਥੋਂ ਲੈ ਲਈ।
ਉਹ ਨਹੀਂ ਚਾਚਾ, ਐ ਜਿਹੜੀ ਜ਼ਬਾਨ ਗੱਲ ਫਿਰ ਐ ਥੋੜੋ ਹੁੰਦੀ ਯਾਰ, ਜ਼ਬਾਨ ਦੀ ਵੀ ਕੋਈ ਚੀਜ਼ ਹੁੰਦੀ ਹੈ, ਜ਼ਬਾਨ ਦੀ ਵੀ ਕੋਈ ਚੀਜ਼ ਹੁੰਦੀ ਹੈ।
ਪੰਜ ਹਜ਼ਾਰ ਦੇ ਦੂੰ ਬਸ ਤੈਨੂੰ, ਪੰਜ ਹਜ਼ਾਰ ਦੇ ਦੂੰ। ਹੋ ਗਈ, ਹਜ਼ਾਰ ਮੈਂ ਦੂੰ, ਮੈਂ ਦੂੰ ਹਜ਼ਾਰ।
ਲੈ।
ਰੱਖ। ਇੱਥੇ ਸੁੱਟਦੀ ਨਹੀਂ ਵਿਕਦੀ ਮੈਂ ਐਸਾ। ਇਹ ਇਹ ਮੈਂ ਐਸਾ।
ਨਹੀਂ, ਮੈਂ ਕਿਉਂ ਨਹੀਂ, ਮੈਂ ਮੈਸਾ ਦੇ ਵੀ ਬਾਪ ਹੈ, ਤੈਨੂੰ ਪਤਾ ਅੱਜ ਕੱਲ ਬੱਕਰੀਆਂ
ਉਹ ਬੱਕਰੀਆਂ ਕਿੱਥੇ ਨੇ ਜਿਹੜੀਆਂ ਤੂੰ ਕਹਿੰਦਾ ਬਾਪ ਹੈ?
ਦੇਖ ਲਿਆ।
ਮੇਰੀਆਂ ਅੱਖਾਂ ਬੰਨ ਦੇ, ਹੁਣੀ ਨਤੀਜਾ ਦੇਖ, ਬੱਕਰੀ ਕੱਢ ਕੇ ਦੂੰ। ਨਾਲੇ ਬਣਾਉ ਵੀਡੀਓ ਅੱਖਾਂ ਬੰਨ ਕੇ, ਨਾਲੇ ਇਹਦੀਆਂ ਬੰਨ। ਤੂੰ ਨੂੰ ਨੂੜਦਾ ਸਾਨੂੰ ਵੀ ਅੱਖਾਂ ਬੰਨ ਕੇ ਸੌਦਾ ਕਰ ਰਹੇ ਨੇ, ਨਾਲੇ ਇਹਨਾਂ ਦਾ ਵੀ ਪੱਕੀ
ਕਹਿੰਦਾ ਪੰਦਰਾਂ ਦਿਨ, ਉਹਨਾਂ ਨੂੰ ਵੀ ਕਿਹਾ ਮੈਂ ਪੰਦਰਾਂ ਦਿਨ ਲਊਗਾ, ਇਹ 'ਚ ਕੋਈ ਝੂਠ ਦੀ ਗੱਲ ਨਹੀਂ। ਸਵੇਰ ਦਾ ਕਹੀ ਜਾਂਦਾ ਮੈਂ ਪੰਦਰਾਂ ਦਿਨ ਲਊਗਾ।
ਦੱਸ ਦੇ ਕਿਵੇਂ ਕਰਦਾ।
ਦੱਸ ਦੋ ਤੁਸੀਂ ਆਪ ਦੱਸ ਦੋ ਪੱਕਾ।
ਅੱਛਾ, ਇਹ ਢਿੱਡ ਮੈਂ ਉਹਨਾਂ ਦਾ ਭਰਤਾ ਵੀ ਉਦੋਂ ਮਾਰ ਕੇ ਆ, ਵਧੀਆ ਮਾੜੀ ਨਹੀਂ, ਉਹਦੇ ਨਾਲ ਵੀ ਵਧੀਆ ਚੱਲ ਨਾ ਤਸੱਲੀ ਦੇਤੀ।
ਕਿਵੇਂ ਉਹਦੇ ਨਾਲੋਂ ਵਧੀਆ ਜੇ? ਹਾਂ, ਵਧੀਆ ਜੇ, ਸਿੱਧੀ ਗੱਲ।
ਹੁਣ ਤੂੰ ਮੈਨੂੰ ਇਹ ਦੱਸ ਦੇ ਵੀ ਕਿੰਨੇ ਦੀ ਦੇਣੀ ਹੈ?
ਹਾਂਜੀ ਬਾਈ, ਦਸ ਹਜ਼ਾਰ ਦੋ ਹਜ਼ਾਰ ਘੱਟ ਦੇ ਦੇ, ਹੋਰ ਦੱਸ ਚਾਚਾ।
ਹੈ ਕਿੰਨੇ ਚੋਂ?
ਸੱਠ ਚੋਂ।
ਸੱਠ ਸੁੱਟ ਦੀ ਨਹੀਂ ਵਿਕਦੀ ਮੈਂ ਐਸਾ। ਇਹ ਇਹ ਮੈਂ ਐਸਾ।
ਨਹੀਂ, ਮੈਂ ਕਿਉਂ ਨਹੀਂ, ਮੈਂ ਮੈਸਾ ਦੇ ਵੀ ਬਾਪ ਹੈ, ਤੈਨੂੰ ਪਤਾ ਅੱਜ ਕੱਲ ਬੱਕਰੀਆਂ
ਉਹ ਬੱਕਰੀਆਂ ਕਿੱਥੇ ਨੇ ਜਿਹੜੀਆਂ ਤੂੰ ਕਹਿੰਦਾ ਬਾਪ ਹੈ? ਉਹ ਤਾਂ ਏਡੇ ਦੀਆਂ ਉੱਚੀਆਂ ਹੋਣਗੀਆਂ।
ਕਿਉਂ ਨਹੀਂ ਹੈਗਾ। ਮੈਸ ਤਾਂ ਹੁਣ ਦਸ ਹਜ਼ਾਰ ਦੀ ਵੀ ਮਿਲ ਜਾਂਦਾ, ਤੈਨੂੰ ਪਤਾ, ਪੰਦਰਾਂ ਦੀ ਵੀ ਮਿਲ ਜਾਂਦਾ।
ਨਹੀਂ, ਮੈਂ ਐਸ ਨਹੀਂ ਮਿਲਦੀ ਜਿਹੜੀ ਚਰਬੀ ਵਾਲੀ ਹੈ ਸੱਤਰ ਹਜ਼ਾਰ ਤੋਂ ਬਿਨਾ।
ਹਜ਼ਾਰ ਦਾ ਕੱਟਾ।
ਫਿਰ ਉਹੀ ਗੱਲ ਕਰਦਾ।
ਮੈਂ ਇਹਦਾ ਗੋਸ਼ਤ ਖਾ ਕੇ ਦੇਖੀ ਕਰਾਰਾ, ਫੇਰ ਆਊ ਤੈਨੂੰ ਨਜ਼ਾਰਾ।
ਬਿਲਕੁਲ, ਓਏ ਉਹੀ ਹੈ, ਆਹ ਹੀ ਹੈ ਜਿਹੜਾ ਇੱਕ ਵਾਰੀ ਬੰਦਾ ਦੇਖ ਲਿਆ।
ਆਹਾ ਜੀ, ਜੇ ਤੂੰ ਬੋਲਣਾ ਮੈਂ ਨਹੀਂ ਬੋਲਣਾ। ਮੇਰੀਆਂ ਅੱਖਾਂ ਬੰਨ ਦੇ, ਹੁਣੀ ਨਤੀਜਾ ਦੇਖ, ਬੱਕਰੀ ਕੱਢ ਕੇ ਦੂੰ। ਨਾਲੇ ਬਣਾਉ ਵੀਡੀਓ ਅੱਖਾਂ ਬੰਨ ਕੇ, ਨਾਲੇ ਇਹਦੀਆਂ ਬੰਨ। ਤੂੰ ਨੂੰ ਨੂੜਦਾ ਸਾਨੂੰ ਵੀ ਅੱਖਾਂ ਬੰਨ ਕੇ ਸੌਦਾ ਕਰ ਰਹੇ ਨੇ, ਨਾਲੇ ਇਹਨਾਂ ਦਾ ਰਿਕਾਰਡ ਕਾਇਮ ਕਰ ਦਾਂਗੇ ਵੀਡੀਓ ਵਾਲਿਆਂ ਦਾ। ਦੇਖ ਝੱਟ ਕਰਨਾ ਕੀ ਨਹੀਂ ਆਉਂਦਾ ਸਾਨੂੰ ਹੈ। ਜਾਦੂ ਵਾਲੇ ਕਹਿੰਦੇ ਜਾਦੂ ਵਾਂਗੂ ਵੀਡੀਓ ਬਣਾ ਰਹੇ ਨੇ। ਲੈ ਓਏ, ਓਏ ਕੰਜਰ ਦਾ ਬੌਲਿਆ ਆ ਬੌਲਿਆ, ਬਾਵੀਂ ਤਿਤਰੀ ਬੋਲਦੀ ਆ ਤੇਰੀ ਬਾਵੀਂ ਤਿਤਰੀ।
ਕੋਈ ਨਹੀਂ, ਦੱਸ ਦੇ ਫਿਰ, ਦੱਸ ਦੇ ਚਾਚਾ, ਦੱਸ ਦੇ, ਦਸ ਦਸ ਦਸ।
ਖਾੜੇ ਚ ਅੱਜ ਨੋਟੇ ਨੋਟ ਦਿਖ ਰਹੇ ਨੇ, ਜਿਵੇਂ ਗਾਉਣ ਵਾਲੀ ਸੱਜੇ ਤਬਾਲਾ ਤੇ ਡਿੱਗਦੇ ਹੁੰਦੇ ਨੇ। ਹੋਰ ਆ ਚਾਹ ਚਾਹ ਕੇ ਮੇਰੇ ਵਰਗਾ ਲਾ ਕੇ ਲੰਡਾ ਜਾਂ ਪਏਗਾ, ਉੱਥੇ ਹੀ ਨੱਚੀ ਜਾਂਦਾ, ਸਾਰੀ ਜੇਬ ਖਾਲੀ ਕਰਕੇ ਪਾਰ ਜਾਂਦਾ।
ਬਿਲਕੁਲ,
ਹੋਰ
ਹੁਣ ਤੂੰ ਪੈਗ ਲਾ ਕੇ ਫਿਰ ਨੱਚਦਾ ਹੈ ਨਾ, ਫਿਰ ਸਹੀ ਕਹਿੰਦਾ।
ਮੈਂ ਤਾਂ ਵੀ ਨਹੀਂ ਲਾਉਂਦਾ ਪੇਗ,
ਹੁਣ ਹਾਂ, ਨਹੀਂ ਦੱਸ, ਪੱਕਾ ਜਿਹਾ ਦੱਸ ਦੀ ਫਿਰ ਤਾਂ ਆਪਾਂ ਨਹੀਂ ਬਣਨਾ ਵੀ ਕੋਈ ਨਹੀਂ ਬਣਨਾ ਜੀ।
ਮੈਂ ਨਹੀਂ ਲਾਉਂਦਾ ਪੇਗ। ਕਿੰਨੇ? ਛੱਤੀ ਹਜ਼ਾਰ ਦੀ ਇਹ ਹੋ ਗਈ,
ਬਾਬਾ ਸਾਈਡ ਇਧਰ ਮੂਹਰੇ ਇਧਰ
ਬਸ ਛੱਤੀ ਹਜ਼ਾਰ ਦੀ।
ਕੋਈ ਗੱਲ ਨਹੀਂ, ਬਸ ਠੀਕ,
ਉਹ ਬੰਦੇ ਤੇਰੇ ਗਾਹਕ ਨੇ ਕੰਜਰਾ, ਅਗਲੀ ਮੰਡੀ ਫੇਰ ਲਿਜਾਣਗੇ।
ਬਿਲਕੁਲ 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 ਬਿਲਕੁਲ।
ਉਹ ਕਹਿੰਦੇ ਸਾਨੂੰ ਸੈਟਿੰਗ ਕਰ ਲਾਂਦੇ, ਅਗਲੀ ਮੰਡੀ ਚਾਰ ਰਮਜ਼ਾਨ ਤੋਂ ਬੱਕਰੀਆਂ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਪਹਿਲੇ ਸੈਟਿੰਗ ਪਹਿਲੇ ਸੈਟਿੰਗ ਕਰ ਲੈਣ ਦੇ ਉਹਨਾਂ ਨੂੰ, ਫਿਰ ਦੇ ਦਾਂਗੇ।
ਤੈਨੂੰ ਐ ਵੀ ਝੂਠ ਬੋਲਦਾ ਰਾਜੂ, ਵੀ ਝੂਠ ਬੋਲ ਕੇ ਬੱਕਰੀਆਂ ਦਵਾਂਗਾ, ਥਾਪੜੇ ਨਾ ਖਾ ਲਈ।
ਫਿਰ ਮੈਂ ਵੀ ਉਹੀ ਕਹਿੰਦਾ, ਨਹੀਂ ਨਹੀਂ ਨਹੀਂ, ਫਿਰ ਮੈਂ ਵੀ ਉਹੀ ਕਹਿੰਦਾ, ਸੈਟਿੰਗ ਸ਼ੂਟਿੰਗ ਕਰ ਲੈਣ ਦੋ, ਸੈਟਿੰਗ ਸ਼ੂਟਿੰਗ ਕਰ ਲੈਣ ਦੋ, ਕੋਈ ਨਹੀਂ।
ਸਿੱਧੇ ਹੀ ਚੱਲਦਾ।
ਆ ਡੰਡਾ ਦੇ ਨਾ ਓਏ, ਮਾਰ ਵੀ ਦਊਂ ਮੈਂ ਪਰਾਂ ਕਿਸੇ ਹੋਰ ਦੇ ਨਾਲ ਕੁੜਿਆ ਵਿਚਾਲੇ ਨਾਲ ਟਾਂਗਾ ਖੜਕ ਗਈਆਂ।
ਹੈਂ? ਤੂੰ ਕਾਹਨੂੰ ਟੰਗਾਈਆਂ ਫਸਾਉਣਾ ਯਾਰ? ਖੜ ਜਾ, ਮਰ ਜਾ।
ਦਵਾ ਦਵਾ, ਕੋਈ ਨਹੀਂ।
ਦੋ ਸਿਰ ਚੁੜਦਿਆਂ ਨੂੰ ਚੰਦਰਾ ਮਾਰਦਾ ਭਾਨੀ, ਕਹਿੰਦਾ ਦੇ ਦੇ ਇੱਕ ਨਿਸ਼ਾਨੀ, ਪਾ ਦਾਂ ਗਲ ਵਿੱਚ ਤੇਰੇ ਗਾਨੀ।
ਹੁਣ ਤੇ ਇੱਕ ਪਤਾ ਨਹੀਂ ਕਿਵੇਂ ਦੇ ਦੇ, ਉਹਦਾ ਬਹੁਤ ਔਖਾ ਸੌਦਾ ਕਰਦਾ।
ਹੋਰ ਜੋੜ ਆ ਵੇਚਦੀ ਬੱਕਰੀ। ਕਿੰਨੇ ਦੀ, ਕਿੰਨੇ ਦੀ, ਕਿੰਨੇ ਦੀ, ਕਿੰਨੇ ਦੀ?
ਹਾਂ ਹਾਂ, ਵੇਚ ਦਾਂਗੇ, ਤੈਨੂੰ ਕਹਿ ਤਾਂ ਦੇਤਾ ਯਾਰ।
ਸਾਹਮਣੇ ਬੱਤ ਬੱਤ ਸਾਹਮਣੇ, ਓਏ ਬੱਤ ਸਾਹਮਣੇ, ਕੰਜਰ ਦਾ ਬੌਲਾ।
ਤੈਨੂੰ ਸਾਹਬ ਓ ਇਹ ਤਾਂ ਪੈਸੇ ਦਾ ਪੈਸਾ ਨਹੀਂ ਸਾਂਭਿਆ ਜਾਂਦਾ, ਚੀਜ਼ਾਂ ਨਹੀਂ ਸਾਂਭਿਆ ਜਾਂਦਾ ਚਾਚਾ।
ਨਾ ਵੇਚਤੀ ਬਸ, ਵੇਚਤੀ, ਵੇਚਤੀ, ਵੇਚਤੀ।
ਹਾਂ, ਦੱਸ ਦੱਸ
ਨਾਟੀ ਨੇ ਉੱਡ ਜਾਣਗੇ ਵਾਰੂ ਨੇ।
ਦੱਸ ਦੇ। ਨਹੀਂ ਨਹੀਂ, ਉਹ ਨਹੀਂ ਬਣਨਾ ਇਹ, ਉਹ ਨਹੀਂ ਬਣਨਾ, ਉਹ ਚਾਚਾ ਨਹੀਂ ਬਣਨਾ।
ਸੈਂਤੀ ਹਜ਼ਾਰ ਬਸ। ਇੱਕ ਮਿੰਟ, ਰਹਿਣ ਦੋ, ਰਹਿਣ ਦੋ, ਰਹਿਣ ਦੋ, ਰਹਿਣ ਦੋ, ਰਹਿਣ ਦੋ, ਰਹਿਣ
ਉਹ ਚਾਚਾ
ਉਹ ਲੈ ਫੜਾ ਦੇ।
ਕੋਈ
ਆ ਹੋ ਗਈ ਯਾਰ ਹੁਣ ਉਹਨੇ ਕਹਿਦਾ ਜਦੋਂ।
ਉਹ ਬੰਦਾ ਇਹਨਾਂ ਨੇ ਮਾਰਿਆ ਨਾ, ਤੂੰ ਰਹਿਣ ਦੇ।
ਨਹੀਂ ਮਰਦਾ, ਓ ਮਰਦਾ ਨਹੀਂ।
ਨਹੀਂ ਨਹੀਂ ਨਹੀਂ, ਉਹ ਨਹੀਂ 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 ਨਹੀਂ, ਉਹ ਨਹੀਂ ਬਣਨਾ ਇਹ, ਬਣਨਾ ਨਹੀਂ ਇਹ।
ਪੇਖੜੀ ਚੋਦਿਆ ਜਾ, ਦੋ ਘੱਟ ਚਾਲੀ ਦੀ ਲੈ ਜਾਵੇ, ਦੋ ਘੱਟ ਚਾਲੀ ਦੀ, ਦੋ ਘੱਟ ਚਾਲੀ ਦੀ, ਦੋ ਘੱਟ ਚਾਲੀ ਦੀ, ਦੋ ਘੱਟ ਚਾਲੀ ਦੀ, ਦੋ ਘੱਟ ਚਾਲੀ ਦੀ,
ਉਹ ਬਣ ਨਹੀਂ ਨਹੀਂ, ਉਹ ਨਹੀਂ ਚਾਚਾ, ਰਹਿਣ ਦੇ, ਰਹਿਣ ਦੇ, ਰਹਿਣ ਦੇ।
ਦੋ ਘੱਟ ਚਾਲੀ,
ਓਏ ਉਹਨਾਂ ਨੂੰ ਮਾਰਨਾ ਕਾਸ ਨੂੰ ਆ, ਇਹਨੂੰ ਰਹਿਣ ਦੇ। ਹਾਂ, ਉਹ ਰਹਿਣ ਦੇ, ਉਹਨਾਂ ਨੂੰ ਮਾਰਨਾ ਨਹੀਂ ਐਵੇਂ।
ਦੋ ਘੱਟ ਚਾਲੀ ਦੀ, ਦੋ ਘੱਟ ਚਾਲੀ ਦੀ ਹੋ ਗਈ ਬਾਈ।
ਨਹੀਂ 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 ਨਹੀਂ, ਉਹ ਨਹੀਂ ਨਹੀਂ, ਉਹ ਨਹੀਂ ਚਾਚਾ, ਨਹੀਂ ਨਹੀਂ, ਉਹ ਨਹੀਂ ਚਾਚਾ, ਨਹੀਂ,
ਚੱਲ ਲੈ ਜਾ, ਹੋ ਗਈ। ਪੈਸੇ ਦੇ, ਪੈਸੇ ਦੇ ਕੱਢ ਓਏ ਪੈਸੇ। ਦੋ ਘੱਟ ਚਾਲੀ ਦੀ ਕਰਤੀ,
ਕਿਤਨੀ ਨਹੀਂ।
ਓਏ ਦੋ ਘੱਟ ਚਾਲੀ ਦੀ ਕਰਤੀ।
ਉਹ ਨਹੀਂ, ਐਵੇਂ
ਆਰਸੀ
ਕੋਈ ਨਹੀਂ, ਕੋਈ ਨਹੀਂ, ਕੋਈ ਉਹ ਨਹੀਂ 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 ਚਾਚਾ, ਇਹ ਤਾਂ ਚੀਜ਼ਾਂ ਵਿਕੀਆਂ ਹੋਈਆਂ ਨੇ।
ਸਹੀ ਫੜ ਲੈ।
ਫੜ
ਨਹੀਂ ਨਹੀਂ, ਰਹਿੰਦੇ।
ਕੇਸ ਨਾ ਖਰਾਬ ਕਰ ਕੰਜਰ ਦਾ ਪੁੱਤ।
ਉਹ ਨਹੀਂ, ਕੇਸ ਨਹੀਂ ਖਰਾਬ ਕਰਦਾ। ਉੱਥੇ ਦੇਖਿਆ ਨਾ ਬੱਕਰੀਆਂ ਕਿਹੋ ਜੀਆਂ ਨੇ, ਕੀ ਪੈਸੇ ਲੱਗ ਗਿਆ ਤਾਂ ਵੀ ਨਹੀਂ ਬੱਕਰੀਆਂ ਦੇ ਉੱਤੇ। ਤੇ ਫਿਰ ਚੀਜ਼ਾਂ ਵੀ ਦੇਖੇ, ਚੀਜ਼ਾਂ ਦਾ ਤੂੰ ਕਿਹੜਾ, ਉਹ ਤੂੰ ਰਹਿਣ ਦੇ, ਕਾਸ ਨੂੰ ਪਜਾਉਂਦਾ, ਰਹਿਣ ਦੇ, ਰਹਿਣ ਦੇ, ਤੂੰ ਕਾ ਉਹ ਰਹਿਣ ਦੇ, ਨਾ ਆਈ ਗੱਲ, ਕੋਈ ਨਹੀਂ, ਕੋਈ ਨਹੀਂ, ਅਗਲੇ ਦਾ ਮਨ ਨਹੀਂ ਮੰਨਦਾ, ਧੱਕਾ ਨਹੀਂ ਕਰਨਾ, ਕੋਈ ਨਹੀਂ, ਜਦ ਫਿਰ ਦੱਸ ਲੈ।
ਉਹ ਕਿੱਧਰ ਆ ਬਾਈ? ਓ ਮਾਲਕਾ, ਉਰੇ ਆ, ਉਰੇ, ਉਰੇ ਆ। ਪਰਾਂ ਹੋ ਜਾ ਤੇਰਾ। ਏ ਖੜ ਜਾ ਕੁੜੀ ਚੋਦਾ ਬੋਲਾ, ਖੜ ਜਾ। ਉਰੇ ਆ, ਉਰੇ ਆ ਕੰਜਾ ਬੋਲਾ ਭੱਜ ਕੇ। ਓਏ ਆੜੀ, ਓ ਜਾ ਮੇਰੇ ਯਾਰ, ਉਰੇ ਆ ਯਾਰ,
ਉਹ ਰਹਿਣ ਦੇ, ਕਾਸ ਨੂੰ ਤੂੰ ਕੀ ਕਰਦਾ, ਜਾਣ ਦੇ, ਜਾਣ ਦੇ, ਜਾਣ ਦੇ, ਕੋਈ ਨਹੀਂ,
ਉਰੇ ਆ।
ਉਹ ਉਹ ਤਾਂ ਉਹ ਤਾਂ ਲੈਣੇ ਕੇ ਤਿਆਰ ਨਹੀਂ, ਮੇਰੀ ਗੱਲ ਸੁਣ ਲੈ।
ਮੇਰੀ ਸੁਣ ਲੈ ਗੱਲ, ਇਹ ਗਰੀਬ ਆ, ਰੋ ਪਿਆ,
ਨਹੀਂ ਨਹੀਂ ਹੁਣ ਨਹੀਂ ਹੋਣਾ, ਨਹੀਂ ਹੋਣਾ,
ਚੱਲ ਕੋਈ ਨਹੀਂ।
ਇਹ
ਨਹੀਂ ਹੋਣਾ।
ਉਹ ਨਹੀਂ ਨਹੀਂ ਨਹੀਂ, ਉਹ ਨਹੀਂ ਬਣਦਾ, ਕੋਈ ਧੱਕਾ ਨਹੀਂ, ਕੋਈ ਧੱਕਾ ਨਹੀਂ, ਕੋਈ ਧੱਕਾ ਨਹੀਂ, ਕੋਈ ਧੱਕਾ ਨਹੀਂ,
ਰੋ ਪਿਆ। ਬਾ ਦੋ ਘੱਟ ਚਾਲੀ ਦੀ ਹੋ ਗਈ। ਫੜ ਫੜ, ਚੱਕ ਲੈ ਜਾ, ਚੱਲ ਓਏ।
ਚੱਲ ਨਿਕਾਲ ਆ ਜਾ।
ਬੇਇੱਜ਼ਤੀ ਨਾ ਕਰ।
ਧੱਕਾ ਹੀ ਕਰਦਾ।
ਉਹ ਹੋ ਗਿਆ ਧੱਕਾ।
ਹਾਂ, ਹੋ ਗਿਆ ਨਹੀਂ ਨਾ। ਦਸ
ਕੀ ਆ ਵਾ ਦੇਖਣਾ ਕਿ ਨਾ? ਹੈਂ? ਇਹ ਲੋਕ ਲੁੱਟੇ ਨੇ।
ਪਾਨਾ ਚੱਕ ਲਾ ਤੂੰ, ਪਾਨਾ
ਚੋਦਾ ਬੋਲਾ, ਘੰਟਾ ਹੋ ਗਿਆ, ਜ਼ੋਰ ਲੱਗ ਗਿਆ ਮੇਰਾ।
ਪਰਨਾ ਚੱਕ ਲਾ ਤੂੰ ਆਦਾ।
ਝੋਲ ਲੱਗ ਗਿਆ ਫਿਰ ਤੈਨੂੰ ਵੀ ਪਤਾ ਵਾ, ਫਿਰ ਚੀਜ਼ਾਂ ਇਹ ਜੀ ਫਿਰ ਕੱਢ ਕੱਢ ਕੇ ਲਿਆਉਣੀਆਂ ਪੈਂਦੀਆਂ, ਤੈਨੂੰ ਵੀ ਪਤਾ।
ਅਰੇ ਹੋ ਜਾ ਕਰ, ਚਲੇ ਲੈ ਜਾ, ਬਣਾ ਵੀਡੀਓ ਉੱਥੇ। ਓਏ ਲਿਆ ਪੈਸੇ ਦੇ ਬਈ ਓਏ।
ਹਾਂ, ਟੰਗ ਲਈ, ਟੰਗ ਲਈ ਰਾਜੂ। ਦੇਖ ਲਈ, ਚੱਲਦਾ ਹੀ ਹੈ ਨਾ।
ਹੈ ਓਏ ਭੱਜਦੇ ਤੇ ਯਾਰ ਉਹ ਪੈਂਡਾ ਛਡਾ ਕੇ।
ਚੱਲ ਮੈਂ ਫਿਰ ਚੀਜ਼ਾਂ ਤੈਨੂੰ ਪਤਾ ਹੈ ਜੀ, ਚੀਜ਼ਾਂ ਨਹੀਂ ਮਿਲਦਾ ਚਾਚਾ।
ਉਹ ਲੈ ਭਾਈ, ਆ ਵੀਡੀਓ ਬਣਾ ਲਿਓ ਪੈਸਿਆਂ ਦੀ। ਲੈ ਰਮਜ਼ਾਨ, ਤੇਈ ਹੋ ਗਏ, ਚੌਵੀ, ਇਹ ਦੋ ਘੱਟ ਚਾਲੀ,
ਨਹੀਂ, ਉਨਤਾਲੀ ਦੀ ਕੀਤੀ ਰਾਜੂ।
ਦੋ ਘੱਟ ਚਾਲੀ।
ਨਹੀਂ, ਉਨਤਾਲੀ ਦੀ ਕੀਤੀ। ਨਹੀਂ ਨਹੀਂ, ਵੀਡੀਓ ਕਢਾ ਲਾ,
ਵੀਡੀਓ ਕਢਾ ਲੈ ਭਾਈ,
एक मिनट, तेरी चल
ਕਢਾ ਲਾ। ਉਨਤਾਲੀ ਜੇ ਕੀਤੀ
ਕਢਾ ਲੈ, ਕਢਾ
कोई गल नहीं, अगर
ਹੈ, ਕਰੇ ਵੀ ਕੱਢ ਕੇ ਦੇਖ ਲਓ।
ਕਢਾ ਲੈ, ਕਢਾ
तेरी नहीं मर्जी रख ले, रख ले,
ਕੱਢ ਲਾ, ਕੱਢ ਲਾ, ਕੱਢ ਲਓ, ਕੱਢ ਲਓ, ਕੱਢ ਲਓ, ਕੱਢ ਲਓ, ਕੱਢ ਲਓ, ਦੇਖ ਲਓ।
ਕਢਾ ਲੈ, ਵੀਡੀਓ ਕਢਾ ਲੈ। ਦੋ ਘੱਟ ਚਾਲੀ ਦੀ ਹੋਈ,
ਨਹੀਂ, ਉਨਤਾਲੀ ਦੀ ਕੀਤੀ, ਬਾਅਦ ਚ ਉਨਤਾਲੀ ਗਿਆ ਤੇ ਸਾਰੇ ਬੰਦੇ ਬੈਠੇ ਬੈਠੇ ਹੋ ਜੇ, ਦੇਖ ਲਓ।
और तेरी मर्जी है, राजू रहने दे।
ਨਹੀਂ, ਕੋਈ ਬਾਤ ਨਹੀਂ, ਨਹੀਂ ਨਹੀਂ ਜਾਂਦੀ।
ਦੋ ਘੱਟ ਚਾਲੀ ਦੀ ਹੋਈ ਹੈ, ਸੌਦਾ ਨਾ ਮੋੜ।
ਨਹੀਂ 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 ਚਾਚਾ, ਨਹੀਂ ਬਣਦੀ ਆ ਉਹ। ਉਹ ਨਹੀਂ ਪਾਪਾ ਮੁੱਕਰਦੀ ਨਹੀਂ, ਆਪਾਂ ਮੁੱਕਰਦੇ ਨਹੀਂ, ਠੀਕ ਹੈ ਕਿ ਜਿਹੜੀ ਸਾਹਮਣੇ ਹੈ ਤੇਰੀ।
ਮੁੱਕਰੀ ਨਹੀਂ ਮੁੜਨੀ। ਫਿਰ ਐਂ ਕਰ, ਗੱਲ ਸੁਣ ਬਈ ਗੱਲ, ਇਹ ਕੰਮ ਦੇ ਵਿੱਚ ਮੇਰੀ ਬੇਇੱਜ਼ਤੀ ਰੁਪਈਏ ਮੈਂ ਕਿਉਂ ਵੀ
ਨਹੀਂ ਨਹੀਂ ਨਹੀਂ, ਉਹ ਬੇਇੱਜ਼ਤੀ ਨਹੀਂ, ਪਰ ਜਿਹੜੀ ਜ਼ਬਾਨ ਹੈ, ਜ਼ਬਾਨ ਤੇ ਤੇਰੇ ਅਸੀਂ ਖੜੇ ਆ ਫੁੱਲ।
ਕੀ ਹੋ ਗਿਆ ਹੁਣ? ਕੀ ਹੋ ਗਿਆ ਰਾਜੂ?
ਕਹਿੰਦਾ ਹਜ਼ਾਰ ਘੱਟ, ਕਹਿੰਦਾ ਇੱਕ ਘੱਟ ਚਾਲੀ ਦੀ ਕਰੀਏ, ਮੈਂ ਦੋ ਘੱਟ
ਕੀ ਕਹਿ ਕੇ ਹੁਣ ਕਹਿ ਦੇ
ਹਾਂ, ਇੱਕ ਘੱਟ ਚਾਲੀ ਦੀ ਕਰੀ,
ਚਾਲੀ।
ਦੋ ਘੱਟ ਚਾਲੀ ਦੀ ਹੋਈ ਆ।
ਹਾਂ, ਦੋ ਘੱਟ ਚਾਲੀ ਦੀ, ਦੋ ਘੱਟ ਚਾਲੀ ਦੀ,
ਇੱਕ ਘੱਟ ਚਾਲੀ ਦੀ ਕਰੀਏ ਚਾਚਾ। ਨਹੀਂ ਨਹੀਂ, ਉਹ ਇੱਕ ਘੱਟ ਨਹੀਂ
ਓਏ ਹੋਰ ਵੀ ਲੈ ਕੇ ਜਾਵਾਂਗੇ ਗਾਂ ਵਾਲੀ ਮੰਡੀ ਤੇਰੇ ਕੋਲੋਂ।
ਦੋ ਘੱਟ ਚਾਲੀ ਦੀ ਨਵੇੜੀ ਹੈ ਮੈਂ।
ਨਹੀਂ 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 ਚਾਚਾ, ਫਿਰ ਨਹੀਂ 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 ਨਹੀਂ, ਆਪਾਂ ਝੂਠ ਨਹੀਂ ਬੋਲਦੇ, ਵੀਡੀਓ 'ਚ ਦੇਖ ਲਾ ਤੂੰ।
एक बंदे
ਫਿਰ ਮੈਥੋਂ ਲੈ ਲੈ ਹਜ਼ਾਰ ਨਾ ਦੇ
ਨਹੀਂ ਨਹੀਂ, ਤੇਰੇ ਤੋਂ ਕਿਉਂ ਲਵਾਂਗੇ?
सौ बंदे
ਨਹੀਂ, ਇੱਕ ਤੇਰੇ ਤੋਂ ਕਿਉਂ ਲਵਾਂਗੇ ਯਾਰ?
ਦੂੰ ਮੈਂ।
ਅਗਲਾ ਮੇਰੇ ਗੱਲ ਸੁਣ, ਬੇਇੱਜ਼ਤੀ ਦੀ ਗੱਲ ਨਹੀਂ, ਜਿਹੜੀ ਜ਼ਬਾਨ ਹੈ, ਜ਼ਬਾਨ ਹੈ ਫੁੱਲ ਤੇ।
ਬੇਇੱਜ਼ਤੀ ਆ ਯਾਰ।
एक मिनट सुन मेरी गल, एक मिनट
ਨਹੀਂ
ਪੈਸੇ ਨਹੀਂ
लोड़ ही नहीं यार, तू कितने
ਨਹੀਂ ਨਹੀਂ, ਕੋਈ ਨਹੀਂ, ਲੈ
ਨਹੀਂ
मोड़ मैंने तेरे पैसे, मैं ये बकरी छोड़ दे।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਲੈ ਜਾਓ, ਲੈ ਜਾਓ, ਲੈ ਜਾਓ, ਕੋਈ ਚੱਕਰ ਨਹੀਂ।
ਤੂੰ ਬੱਕਰੀ ਉਹਨੇ ਦੀ ਲੈ ਕੇ ਦੂੰ,
ਹਾਂ, ਛੱਡ ਦੇ, ਛੱਡ ਦੇ, ਤੂੰ ਛੱਡ ਦੇ
ये
ਪੈਸੇ
ਬੱਕਰੀ।
झूठ बोल,
ਨਹੀਂ ਨਹੀਂ ਨਹੀਂ
ਨਾ ਲੈ।
ये बोल रहे झूठ, ये
ਨਹੀਂ, ਆਪਾਂ
ਨਹੀਂ ਬੋਲੇਗਾ,
मुसलमान, ये
ਝੂਠ ਨਹੀਂ ਬੋਲਦੇ,
ਮੈਨੂੰ ਝੂਠ ਨਹੀਂ।
मुसलमान है, ये मुसलमान है, ये झूठ बोल रहे।
ਵੀਡੀਓ ਕਢਾ ਕੇ ਦੇਖ ਲੈ। ਇਹ ਝੂਠ ਨਹੀਂ ਬੋਲਦੇ, ਵੀਡੀਓ ਕਢਾ ਕੇ ਦੇਖ ਲੈ।
और, और
ਓਏ ਇੰਨੇ ਲਾਇਆ, ਤੇਰੇ ਤਾਂ ਨਹੀਂ ਗਿਆ, ਤੂੰ ਪੈਸੇ ਲਾਏ, ਇੰਨੇ ਪੈਸੇ ਲਾਇਆ।
एक मिनट, तेरे दे,
ਦੋ ਘੱਟ ਚਾਲੀ ਦੀ
ਹਾਂ, ਇੱਥੋਂ ਪੁੱਛ ਲੈ ਤੇ ਪੰਜਾਹ ਬੰਦੇ ਖੜੇ ਆ।
कितनी देर से, कितनी देर से तेनू कह रहा,
ਉਨਤਾਲੀ ਦੀ ਕਿਤੇ, ਉਨਤਾਲੀ
ਨਾ,
कितनी देर
ਦੀ।
ਦੋ ਘੱਟ ਚਾਲੀ ਸਾਨੂੰ ਇਹ ਉਹਨੇ ਦੀ ਲੈ ਕੇ ਦੂੰ।
ਨਹੀਂ ਨਹੀਂ, ਆਪਾਂ ਝੂਠ ਨਹੀਂ ਬੋਲਦੇ, ਉਹ ਕਹਿੰਦਾ ਕਹਿੰਦਾ ਝੂਠ ਬੋਲਦਾ।
ਤੂੰ ਛੱਡ, ਓਏ ਛੱਡ ਦੇ ਰੁਪਈਏ
ਉਹ ਨਹੀਂ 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 ਚਾਚਾ, ਜਾਣ ਦੇ। ਨਹੀਂ, ਆਪਾਂ ਦੇਣੀ ਨਹੀਂ ਬੱਕਰੀ, ਰਹਿਣ ਦੇ।
कलेश की बकरी लेनी
ਨਾ
ਨਹੀਂ ਨਹੀਂ, ਹਾਂ, ਰਹਿਣ
है।
ਕਲੇਸ਼ ਕਿਉਂ ਕਰਨਾ?
ਦੇ, ਰਹਿਣ ਦੇ, ਕਲੇਸ਼ ਵਾਲੀ ਰਹਿਣ ਦੇ, ਕਲੇਸ਼ ਉਹ ਨਹੀਂ ਚਾਚਾ ਐ ਫਿਰ ਜਿਹੜੀ ਜ਼ਬਾਨ ਗੱਲ, ਫਿਰ ਐ ਥੋੜੋ ਹੁੰਦੀ ਯਾਰ, ਜ਼ਬਾਨ ਦੀ ਵੀ ਕੋਈ ਚੀਜ਼ ਹੁੰਦੀ ਹੈ, ਜ਼ਬਾਨ ਦੀ ਵੀ ਕੋਈ ਚੀਜ਼ ਹੁੰਦੀ ਹੈ।
ਚੱਕ ਮੈਥੋਂ ਲੈ ਲਈ। ਮੈਂ ਹਜ਼ਾਰ ਦੇ ਦੂੰ ਬਸ ਤੈਨੂੰ, ਆ ਹਜ਼ਾਰ ਦੇ ਦੂੰ, ਹੋ ਗਈ ਹਜ਼ਾਰ ਮੈਂ ਦੂੰ, ਮੈਂ ਦੂੰ ਹਜ਼ਾਰ ਰੱਖ।
ਉਹ ਲੈ ਯਾਰ,
ਚਲੋ ਫੜ ਬੱਕਰੀ।
ਇਹ ਤਾਂ ਘਾਹ ਵਿੱਚ ਚਾ ਉਹ ਕਾਕਾ ਹੀ ਮੇਰੇ ਨਾਲ ਹੈ।
ਕਿਆ ਹੋ ਗਿਆ ਧੱਕਾ ਤੇਰੇ ਨਾਲ ਯਾਰ? ਲੈ ਲੈ, ਗਾਹਕ ਨੂੰ ਨਹੀਂ ਭਜਾਈਦਾ, ਕੀ ਹਜ਼ਾਰ ਨਾ ਮਰਦਾ ਹੈ।
ਉਹ ਗਾਹਕ ਨੂੰ ਨਹੀਂ ਪਜਾਉਣਾ ਆਪਾਂ ਆਪਾਂ ਪਜਾਉਣ ਵਾਲੇ ਗੱਲ ਨਹੀਂ ਕਰਦੇ, ਜਿਹੜੀ ਜ਼ਬਾਨ ਤੇ ਜ਼ਬਾਨ ਹੈ।
ਓਏ ਆ ਬਈ ਵਾਰਿਆ ਆ ਲਿਖਾਈ ਲਖੂਈ ਕਰਾਓ।
ਆ ਲੈ ਭਾਈ,
ਆਜੋ ਆ ਸਾਹਮਣੇ ਕੰਜਰਾ, ਐਵੇਂ ਭਜਾਈਦਾ ਨਹੀਂ ਹੁੰਦਾ ਆਪਣਾ ਬਾਜ ਦਾ ਵੀ ਹਜ਼ਾਰ।
ਉਹ ਨਹੀਂ ਆਪਾਂ ਪਜਾਉਂਦੇ ਹੀ ਨਹੀਂਗਾ, ਪਰ ਆਪਾਂ।